ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਵਿਹਲੇ ਹੋ ਗਏ ਸੀਜ਼ਨ ਜੰਮੂ ਦੇ ਲਾਸਟ ਕਰਕੇ ਹਨਾ, ਛੇ ਸੱਤ ਦਿਨ ਹੋ ਗਏ ਵੀ ਰੈਸਟ ਤੇ ਹੀ ਆ। ਹੁਣ ਤੁਹਾਨੂੰ ਪਤਾ ਤਿੰਨ ਚਾਰ ਮਹੀਨੇ ਬਾਅਦ ਘਰੇ ਆ ਕੇ ਬਾ ਵੀ ਪੰਜ ਸੱਤ ਦਿਨ ਤਾਂ ਮਤਲਬ ਜਮੇ ਹੀ ਨਹੀਂ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕਿੱਥੇ ਪਏ ਆ ਕਿੱਥੇ ਨਹੀਂ ਪਏ, ਥਕੇਵਾਂ ਹੋਣ ਕਰਕੇ। ਬਾਕੀ ਅੱਜ ਪਿੰਡ ਧਨੌਲੇ ਆਪਣੇ ਲਾਗੇ ਹੀ ਹਨਾ, ਸ਼ਗਨ ਔਜਲਾ ਬਾਈ ਕੋਲ ਪਹਿਲਾਂ ਕਰਤਾਰ ਮਸ਼ੀਨ ਤੀ ਗਿਆਰਾਂ ਮਾਡਲ, ਐਤਕੀ ਇਹਨਾਂ ਨੇ ਇੱਕ ਮਸ਼ੀਨ ਹੋਰ ਡੀਲੈਕਸ ਕੰਬਾਈਨ ਆ ਜਿਹੜੀ ਕਰਤਾਰ ਦੀ ਲਈ ਆ, ਨਾਲ ਮੱਕੀ ਵਾਲਾ ਕਟਰ। ਬਾਕੀ ਇਹਨਾਂ ਨੂੰ ਅੱਜ ਕਰਦੇ ਆ ਗੱਲ ਬੀ ਐਸ ਫੋਰ ਤੇ ਹਨਾ ਬਾਈ। ਕਈ ਆਪਣੇ ਐਤਕੀ ਬਹੁਤ ਬੀ ਐਸ ਫੋਰ ਦਾ ਜਿਹੜਾ ਰੌਲਾ ਪਿਆ ਵੀ ਚੱਲਿਆ ਨਹੀਂ। ਬਾਕੀ ਬਾਈ ਗੱਲ ਆਪਾਂ ਸ਼ਗਨ ਕਾ ਕਰਦੇ ਆ ਗੱਲ ਵੀ ਕਿੱਦਾਂ ਰਿਹਾ ਇਹਦਾ ਰਿਜ਼ਲਟ ਬੀ ਐਸ ਫੋਰ ਦਾ। ਬਾਕੀ ਰਿਪੇਅਰ ਲੱਗੇ ਹੋਏ ਆ ਬਾਈ ਉਹਨੇ ਕਰਨਾ। ਆਹ ਦੇਖੋ ਇੱਧਰ ਖੋਲੀ ਹੋਈ ਆ ਮਸ਼ੀਨ, ਬਿਲਕੁਲ ਘਰ ਦੇ ਪਿੱਛੇ ਹੀ ਮੱਕੀ ਦੀਆਂ ਤਿਆਰੀਆਂ ਹੋਈ ਜਾਂਦੀਆਂ। ਬਾਕੀ ਡੀਲੈਕਸ ਮਾਡਲ, ਪਹਿਲਾਂ ਇਹਦੇ ਕੋਲ ਐਲ ਐਕਸ ਦੀ, ਹੁਣ ਇਹਦੇ ਕੋਲ ਡੀਲੈਕਸ ਆ, ਇਹ ਬੀ ਐਸ ਫੋਰ ਨਾਲ ਆ। ਆਓ ਜੀ ਸ਼ਗਨ ਜੀ, ਕਿੱਦਾਂ ਹਾਲ ਚਾਲ ਆ?
ਵਧੀਆ ਵੀਰੇ, ਤੂੰ ਸੁਣਾ ਕਿਵੇਂ ਕੰਮ?
ਠੀਕ ਆ।
ਐਨ ਕਾਇਮ ਫੁੱਲ।
ਬਾਕੀ ਆ ਫੋਰਮੈਨ ਆ ਇਹਦੇ। ਹੋਰ ਬਾਈ ਕਿੱਦਾਂ?
ਬਸ ਠੀਕ ਹੈ ਵੀਰ ਜੀ।
ਵਧੀਆ ਵਧੀਆ ਜੀ।
ਬਾਈ ਉਹਨੇ ਲੱਗੇ ਹੋਏ ਆ ਮੱਕੀ ਦੀ ਰਿਪੇਅਰ ਕਰਨ। ਬੰਤੀ ਇਹ ਬੜੇ ਫੋਨ ਆਉਣੇ ਯਾਰ ਮੈਨੂੰ, ਮੈਂ ਕਹਿੰਦਾ ਸਾਰੀ ਦਿਹਾੜੀ ਆਹੀ ਫੋਨ ਆਈ ਜਾਣਾ ਬਾਈ, ਕਿੱਥੇ ਬਾਸਕਟ ਬੰਨੀ ਹੈ, ਕਿੱਥੇ ਨੇ ਸੈੱਟ ਕਰੀ। ਹੋਰ ਸ਼ਗਨ ਬਾਈ ਵਧੀਆ ਚੱਲੀ ਕਮੈਨ?
ਵਧੀਆ ਜੀ, ਐਨ ਵਧੀਆ। ਹਾਂ, ਫੁੱਲ ਵਧੀਆ ਜੀ, ਫੁੱਲ ਵਧੀਆ, ਫੁੱਲ ਐਨ ਕਰਤਾਰ ਵਾਲਾ ਦਾ ਫੁੱਲ ਫੁੱਲ ਐਨ, ਕੋਈ ਸ਼ੱਕ ਨਹੀਂ ਇਹ 'ਚ।
ਹੈਂ ਲਿਆ ਤਾਂ ਨਜ਼ਾਰਾ ਆਉਂਦਾ, ਨਜ਼ਾਰਾ ਫੁੱਲ। ਪਰ ਪਹਿਲੀ ਨਾਲ ਫਰਕ ਲੱਗਿਆ ਕਿ ਨਹੀਂ?
ਪਹਿਲੀ ਨਾਲ ਬਹੁਤ ਫਰਕ ਆ।
ਫਰਕ ਆ?
ਹਾਂ, ਪਹਿਲੀ ਨਾਲ ਵਾਕਈ ਫਰਕ ਆ।
ਕੀ ਕੀ ਫਰਕ ਲੱਗਿਆ?
ਇੱਕ ਤਾਂ ਤੋਰੇ ਦਾ ਫਰਕ ਆ, ਇੱਕ ਗੇਅਰ ਜਿਹੜੀ 'ਚ ਮਰਜ਼ੀ ਤੋਰ ਲਾ, ਗੂੰ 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 ਕੁਛ ਨਹੀਂ ਕਰਦੀ।
ਅੱਛਾ, ਉਹ ਤਾਂ ਹੈ ਹੀ ਨਹੀਂ ਜੇ ਘੈਂ ਘੈਂ ਤਾਂ ਨਾ
ਹਾਂ, ਘੈਂ ਘੈਂ ਜਮੇ ਹੀ ਨਹੀਂ, ਕਾਰ ਮੂੰਹ ਚੱਲਦੀ ਐ, ਐਨ ਦੱਬੀ ਫਿਰ ਚਾਹੇ।
ਨਾ ਇਹਦਾ। ਬਾਕੀ ਇਧਰ ਅੰਕਲ ਖੜਾ ਹੈ। ਹੋਰ ਅੰਕਲ ਜੀ ਕਿੱਦਾਂ ਚੱਲੀ ਕਮੈਨ?
ਠੀਕ ਆ ਭਾਈ, ਬਹੁਤ ਵਧੀਆ, ਐਨ ਪੂਰਾ ਸਿਰਾ,
ਲਿਆ ਤਾਂ ਨਜ਼ਾਰਾ? ਘਰ ਦੀ ਸਰੋਂ ਕੱਢੀ ਫੈਨ ਪੂਰੀ, ਦੇਣ ਗਿਣ ਗਿਣ ਦਾਣੇ ਦਿੱਤੀ ਸਫਾਈ ਐਨ ਪੂਰੀ ਹੈ ਜੀ।
ਪੂਰੀ ਫੁੱਲ ਫੁੱਲ ਫੁੱਲ।
ਬਾਕੀ ਸਹੀ ਗੱਲ ਆ। ਸ਼ਗਨ ਬਾਈ, ਜਿਹੜਾ ਇੱਕ ਯੂਰੀਏ ਦਾ ਰੌਲਾ ਪੈਂਦਾ ਐਤਕੀ, ਕਹਿੰਦੇ ਯੂਰੀਏ ਵਾਲੀ ਵੀ ਇੰਜਣ ਬੀ ਐਸ ਫੋਰ ਆ ਵੀ ਕਾਮਯਾਬ ਘੱਟ ਹੋਊਗਾ, ਤੈਨੂੰ ਲੱਗਿਆ ਕੋਈ ਫਰਕ ਇਹਦਾ ਕਿਆ?
ਯੂਰੀਆ ਦਾ ਤਾਂ ਕੋਈ ਦਿੱਕਤ ਨਹੀਂ ਹੈਗੀ।
ਹੂੰ
ਯੂਰੀਆ ਤੁਸੀਂ ਬਸ ਲੈ ਲੈਣਾ ਦਾ ਯੂਰੀਆ ਪਾਓ ਲੈ ਕੇ ਓਰੀਜਨਲ, ਕੋਈ ਹੋਰ ਨਹੀਂ ਹੈਗਾ।
ਹੂੰ ਨਹੀਂ ਐਤਕੀ ਆ ਆਪਾਂ ਦੇਖੀਆਂ ਤਾਂ ਦੇਖੀ ਤਾਂ ਵੀ ਦੇਖੀ ਹੋਣੇ ਵੀਡੀਓ ਬਹੁਤ ਆਈਆਂ ਵੀ ਬੀ ਐਸ ਫੋਰ ਆ ਜਿਹੜਾ ਸਿਸਟਮ ਖਰਾਬ ਆ।
ਬਸ ਇੱਕ ਹਾਂ ਪੀ ਐਸ ਬਹੁਤ ਦਿੱਕਤ ਦਿੰਦਾ ਉਹ ਆਇਆ ਜੇ ਡੁਪਲੀਕੇਟ ਯੂਰੀਆ ਪਏ ਨੇ, ਆਪਾਂ ਸਸਤਾ ਯੂਰੀਆ ਕਹਿ ਲੈਂਦੇ ਆ, ਉਹ ਦਿੱਕਤ ਦਿੰਦਾ, ਚੱਕਰ ਤੋੜੀ ਜਾਂਦਾ ਇੰਜਣ।
ਹਾਂ ਹਾਂ
ਫਿਰ ਜੇ ਆਪਾਂ ਓਰੀਜਨਲ ਯੂਰੀਆ ਪਾਉਂਦੇ ਆ ਲੈ ਲੈਣ ਦਾ ਤਾਂ ਕੋਈ ਦਿੱਕਤ ਨਹੀਂ ਹੈਗੀ।
ਹੂੰ
ਤੇ ਇੱਕ ਥੋੜ੍ਹੀ ਜਿਹੀ ਗੌਰ ਰੱਖਣ ਦੀ ਗੱਲ ਆ ਵੀ ਵੀਹ ਪਰਸੈਂਟ ਤੋਂ ਯੂਰੀਆ ਘੱਟ ਨਹੀਂ ਦੇਣਾ ਤੁਸੀਂ ਹੈਗਾ।
ਇਹ ਗੱਲ ਸਹੀ ਆ।
ਹਾਂ, ਵੀਹ ਪਰਸੈਂਟ ਤਾਂ ਐਂ ਤੋਂ ਪਾ ਦਿਓ ਆਪਣਾ ਯੂਰੀਆ, ਜਦੇ ਦਲ ਦੋ ਬਾਲਟੀ ਦੀ ਪੈ ਜਾਂਦੀ ਆ ਬਾਲਟੀ ਪੂਰੀ।
ਤੁਸੀਂ ਕਿਹੜਾ ਪਾਈਪ ਲੈ ਲੈਣ ਦਾ ਹੀ ਪਾਇਆ, ਫਿਰ ਦਿੱਕਤ ਤਾਂ ਨਹੀਂ ਆਈ ਇੰਜਣ ਦੇ ਵਿੱਚ?
ਲੈ ਲੈਣ ਦੀ ਪਾਇਆ ਜੀ ਤਾਂ ਨਾ ਕੋਈ ਦਿੱਕਤ, ਵਧੀਆ ਚੱਲਿਆ ਫੁੱਲ ਐਨ।
ਵਧੀਆ ਚੱਲਿਆ? ਦੂਏ ਨਾਲੋਂ ਡੀਜ਼ਲ ਦਾ ਕਿਵੇਂ ਲੱਗਿਆ?
ਦੂਏ ਨੂੰ ਘੱਟ ਲੱਗੀ ਆ।
ਐ ਵੀ ਘੱਟ ਖਾਂਦਾ ਹੈਗੀ ਆ, ਘੱਟ ਖਾਂਦਾ ਇਹ, ਇੰਜਣ ਪਾਵਰ ਵੱਧ ਗਈ ਨਾ।
ਹਾਂ, ਘੱਟ ਖਾਂਦਾ ਯੂਰੀਆ। ਹਾਂ, ਘੱਟ ਖਾਂਦਾ, ਪਾਵਰ ਵੱਧ ਗਈ। ਹਾਂ, ਤੋਰਾ ਬਹੁਤ ਆ ਮਸ਼ੀਨ ਦੇ, ਭੱਜੀ ਫਿਰਦੀ, ਅੰਡਰ ਲੋਡ ਰਹਿੰਦਾ।
ਹੂੰ ਹਾਂ ਉਹੀ ਗੱਲ ਆ ਅੰਕਲ, ਉਹ ਇੱਕ ਸੌ ਇੱਕ ਹਾਰਸ ਪਾਵਰ ਦਾ, ਹੁਣ ਇਹ ਇੱਕ ਸੌ ਤੇਤੀ ਆ।
ਇੱਕ ਸੌ ਤੇਤੀ ਕਰਕੇ ਅੰਡਰ ਲੋਡ ਰਹਿੰਦਾ,
ਇੱਕ ਸੌ ਤੇਤੀ ਉਹਨੇ ਕਿੱਥੇ ਇੰਜਣ ਨੇ ਲੋਡ 'ਚ ਚੱਲਣਾ, ਇਹਨੇ ਫ੍ਰੀ ਚੱਲਣਾ।
ਤਾਂ ਹੀ ਸਫਾਈ ਵੱਧਦਾ।
ਹਾਂ ਫਰਕ ਵੀ ਤਾਂ ਹੀ ਆ, ਚੱਕਰ ਨਹੀਂ ਨਾ ਤੋੜਦੀ।
ਬਾਕੀ ਇਹਦੇ ਜਿਹੜੀ ਘੈਂ ਘੈਂ ਜੀ ਕਹਿਣਾ ਤੂੰ, ਉਹ ਤਾਂ ਨਜ਼ਾਰਾ ਹੀ ਆ ਗੇਅਰ ਵਾਲਾ ਤਾਂ।
ਹਾਂ, ਫੁੱਲ ਐਨ ਐਨੇ ਸਹੀ।
ਆਹ ਬਾਈ ਫੋਰਮੈਨ ਨੇ ਚਲਾਈ ਆ।
ਹਾਂ, ਮੜ ਮਿਰਜੇ ਨੇ।
ਹਾਂਜੀ ਬਾਈ ਜੀ, ਕਿਵੇਂ ਚੱਲੀ?
ਹਾਂਜੀ ਹਾਂਜੀ ਵਧੀਆ ਵਧੀਆ ਚੱਲੀ ਜੀ, ਵਧੀਆ ਚੱਲੀ ਜੀ, ਵਧੀਆ ਜੀ।
ਵਧੀਆ ਚੱਲੀ ਮਸ਼ੀਨ? ਹਾਂ, ਗਿਣਦੀ ਦੀ ਦਾਣੇ ਹੈਂ।
ਹਾਂਜੀ ਹਾਂਜੀ, ਵਧੀਆ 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 ਚੱਲੀ ਜੀ।
ਇਹਦਾ ਕਹਿੰਦਾ ਆ ਬਾਈ ਅੱਜ ਲੈ ਕੇ ਆਣਾ, ਕਹਿੰਦਾ ਲਾਇਆ ਜਾਂ ਗੇਅਰ ਦਾ ਪਤਾ ਹੀ ਨਹੀਂ ਲੱਗਿਆ ਕਿੱਤਾ ਹੈਂ।
ਸਕੋਰਪੀਓ ਵਾਂਗ ਚੱਲਦੀ ਆ ਤਾਂ। ਹਾਂਜੀ ਹਾਂਜੀ। ਇਹ ਸਕੋਰਪੀਓ ਵਾਂਗ ਚੱਲਦੀ ਆ।
ਸਹੀ ਗੱਲ ਆ।
ਉਹਦਾ ਵੀ ਨਹੀਂ ਪੈਂਦਾ ਭੋਰਾ ਵੀ, ਭੋਰਾ ਵੀ ਨਹੀਂ ਪਤਾ ਲੱਗਦਾ ਹਾਂ ਵੀ ਮਸ਼ੀਨ ਤੇ ਜਾਂਦੇ ਗੱਡੀ 'ਚ ਬੈਠੇ ਆ।
ਹੈਂ ਬਾਈ, ਮੈਂ ਕਹਿੰਦਾ ਸਾਢੇ ਪੰਦਰਾਂ ਦੀ ਪੁਲੀ ਪਾ ਕੇ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਘੁਮਾ ਲਏ। ਉਹਦੇ ਇੱਕ ਗੇਅਰ ਜ਼ਿਆਦੇ ਆ ਇਹਦੇ ਨਾਲੋਂ, ਉਹਦੇ ਛੇ ਗੇਅਰ ਆ, ਇਹਦੇ ਪੰਜ ਆ।
ਹੂੰ
ਮੈਂ ਹੁਣ ਛੱਡੀ ਹੋਈ ਐ ਇੱਥੇ ਆਪਣੀ ਮਸ਼ੀਨ।
ਹੈਂ
ਅਜੇ ਤੇ ਭਤਵਾਨ ਗਏ ਸੀ, ਕਿਹੜਾ ਸੀਗਾ ਸ਼ਹਿਰ ਇਹ?
ਰਾਣਵਾ
ਕਮਾਣੋ।
ਖਮਾਣੋ, ਖਮਾਣੋ ਤੋਂ ਛੱਡੀ ਆ ਪੁਲ ਦੇ ਕੋਲੋਂ ਮੈਂ ਕਹਿੰਦਾ ਪਤਾ ਨਹੀਂ ਲੱਗਣ ਦਿੱਤਾ ਇਹਨੇ ਕਦੋਂ ਆ ਗਿਆ ਪੁਲ।
ਹਾਂ, ਅੱਛਾ,
ਹੋਰ ਮਿੰਟੋ ਮਿੰਟ ਹੀ ਆ ਗਏ।
ਨਹੀਂ ਭੱਜਣੇ ਦਾ ਗੇਅਰ ਬੜਾ ਹੋ ਗਿਆ ਨਾ। ਦੂਜੀ ਤੈਨੂੰ ਚਾਰ ਵਾਲੀ ਹੋਣੀ ਆ ਨਾ।
ਦੂਜੀ ਹਾਂ, ਚਾਰ ਵਾਲੀ।
ਹਾਂ, ਉਹਦੇ ਤਾਂ ਪੁਲੀਆਂ ਪਾਲੀਆਂ ਬਦਲਣੀਆਂ ਪੈਂਦੀਆਂ, ਦੂਰ ਨੇੜੇ ਜਾਣਾ, ਇਹਦਾ ਤਾਂ ਕੋਈ ਲੋੜ ਹੀ ਨਹੀਂ ਹੈਗੀ।
ਹਾਂ, ਪੋਲੀਆਂ ਲੋੜ ਨਹੀਂ ਹੈਗੀ ਇਹ ਤਾਂ ਕੋਈ।
ਪੰਜਾ ਤਾਰਾਂ
ਫੋਰਮੈਨ ਲੱਗੇ ਆ ਬੰਨਣ ਬਾਸਕਟ। ਕਿੰਨੇ ਤੇ ਬੰਨੀ ਆ ਫੋਰਮੈਨ ਜੀ?
ਇਹ ਡੇਢ ਤੇ ਬੰਨਤੀ ਜੀ।
ਮੂਹਰੇ ਡੇਢ ਇੰਚੀ ਹੈ, ਪਿੱਛੇ ਠੀਕ ਆ।
ਹਾਂਜੀ, ਪਿੱਛੇ ਇੱਕ ਇੰਚ।
ਕਿੰਨੀਆਂ ਤਾਰਾਂ ਵਾਲੀ ਬਾਸਕਟ ਆ ਬਾਈ ਇਹ?
ਇਹ ਪਚਵੰਜਾ ਤਾਰਾਂ ਦੀ ਜੀ।
ਇਹ ਬਾਈ ਕਰਤਾਰ ਦੀ ਸਿਫਤ ਆ ਹਨਾ, ਜਿਹਨੇ ਕਰਤਾਰ ਦਾ ਕਟਰ ਲੈ ਲਿਆ ਵੀ ਉਹਨਾਂ ਨੇ ਬਾਸਕਟ ਆ ਜਿਹੜੀ ਆਪਣੀ ਦੇਣੀ ਹੈ। ਇਹ ਇਹ ਹੁਣ ਕਈ ਵੀਰ ਆਪਣੇ ਨਾ ਬਾਸਕਟ ਕਰਕੇ ਹੀ ਫੋਨ ਬਹੁਤ ਇੰਨੇ ਜ਼ਿਆਦਾ ਫੋਨ ਲਾਉਂਦੇ ਆ ਵੀ ਬਾਈ ਮੱਕੀ ਦੇ ਵਿੱਚ ਬਾਸਕਟ ਕਿਹੜੀ ਪਾਈਏ। ਬਾਈ ਇਹ ਤਾਰ ਨਾ ਜਿਹੜੀ ਕਈ ਵੀਰ ਹੁਣ ਆਪਣੇ ਕਿਆ ਕਰਦੇ ਆ, ਕਣਕ ਵਾਲੀ ਬਾਸਕਟ ਨੂੰ ਤਾਰ ਇੱਕ ਇੱਕ ਕੱਢ ਕੇ ਚਲਾ ਲੈਂਦੇ ਆ ਨਾ, ਉਹਦਾ ਇਹਦਾ ਬਹੁਤ ਫਰਕ ਆ। ਇਹਦੀ ਤਾਰ ਦੇਖੋ ਕਿੰਨੀ ਮੋਟੀ ਆ, ਉਹ ਇਹਦੀ ਤਾਰ ਮੋਟੀ ਹੋਣ ਕਰਕੇ ਨਾ ਜਿਹੜਾ ਮੰਨ ਲਓ ਦਾਣਾ ਇੱਕਾ ਦੁੱਕਾ ਉਹ 'ਚ ਦਾਣਾ ਰਹੀ ਜਾਂਦਾ ਹੁੰਦਾ ਕਣਕ ਵਾਲੀ 'ਚ। ਇਹ ਜਮੇ ਗੁੱਲਾ ਸਾਫ਼ ਕਰਕੇ ਐਨ ਮੈਂ ਕਹਿੰਦਾ ਮਾਂਜ ਕੇ ਸਿੱਟ ਦਿੰਦੀ ਆ। ਸ਼ਗਨ ਬਾਈ ਆਟੋਮੈਟਿਕ ਔਗਰ ਨੇ ਦਿੱਤੇ ਫੇ ਨਜ਼ਾਰੇ
ਹਾਂ, ਆਟੋਮੈਟਿਕ ਔਗਰ ਦਾ ਯਾਰ ਫੁੱਲ ਸਵਾਦ ਹੈ, ਫੁੱਲ ਸਵਾਦ ਹੈ ਆਟੋਮੈਟਿਕ ਔਗਰ ਦਾ ਤਾਂ।
ਹੈਂ, ਕੋਈ ਦਿੱਕਤ ਤਾਂ ਨਹੀਂ ਆਈ?
ਨਾ, ਕੋਈ ਦਿੱਕਤ ਨਹੀਂ ਆਈ।
ਹਾਂ
ਜਿਵੇਂ ਪਹਿਲਾਂ ਸਾਨੂੰ ਬਹੁਤ ਲੋਕਾਂ ਨੇ ਕਿਹਾ ਆਟੋਮੈਟਿਕ ਔਗਰ ਨਾਲ ਲਿਓ, ਚੋਕ ਹੋ ਜਾਂਦਾ, ਐ ਹੋ ਜਾਂਦਾ, ਕੁਛ ਹੋ ਜਾਂਦਾ, ਕੋਈ ਪ੍ਰੋਬਲਮ ਨਹੀਂ ਆਈ, ਇੱਕ ਨੰਬਰ ਚੱਲਿਆ।
ਹਾਂ, ਅੱਛਾ,
ਕਿਉਂਕਿ ਕੰਪਨੀ ਸੁਣ ਸੁਣਵਾਈ ਕਰਕੇ ਕਿਸਾਨ ਦੀ ਸੁਧਾਰ ਕਰਦੀ ਰਹਿੰਦੀ ਹੈ।
ਹਾਂ, ਸੁਣਦੇ ਆਉਂਦੇ ਤੇ ਕੰਪਨੀ ਵਾਲੇ ਫੋਨ ਕਰੇ ਦੇਵੇ
ਹਾਂ, ਇੱਕ ਫੋਨ ਮਾਰਦੀ ਗੱਗਾ ਨੂੰ ਜਦੇ ਬੰਦੇ ਪਹੁੰਚਦੇ ਸੀਗੇ।
ਜਦੇ ਆ ਜਾਂਦੇ ਤੇ।
ਠਾ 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 ਸਿਫਤ ਆ।
ਇਹ ਤਾਂ ਸਿਫਤ ਆ ਬਾਈ ਇਹਨਾਂ ਦੀ, ਇਹ ਗੱਲ ਮੰਨਣੀ ਪੈਣੀ ਆ।
ਹਾਂ, ਬਿਲਕੁਲ ਬਿਲਕੁਲ।
ਕਿੰਨਾ ਕਿੱਲਾ ਵੜਦਾ ਬਾਈ ਦੋਨਾਂ ਨਾਲੇ?
ਕਿੱਲਾ ਦੋਏ ਮਸ਼ੀਨਾਂ ਨੇ ਵੜਦਾ ਆਪਾਂ ਸਾਢੇ ਕੁ ਪੰਜ ਸੌ ਦੇ ਗੇੜ।
ਸਾਢੇ ਪੰਜ ਸੌ ਕਿੱਲਾ, ਫਿਰ ਤਾਂ ਵਧੀਆ ਟੌਪ ਦਾ ਸੀਜ਼ਨ ਲੱਗ ਗਿਆ ਆ।
ਹਾਂ ਹਾਂ, ਸਾਢੇ ਪੰਜ ਸੌ।
ਚੱਕੀ ਮੜੀ ਛਿਲਡ ਇਹਦੇ ਫਿਰ ਬੈਲਟਾਂ ਤੁਸੀਂ ਫਲੈਟ ਕੱਢ ਕੇ ਬੈਲਟਾਂ ਆਪੋ ਆਈਆਂ ਹੈ?
ਹਾਂ, ਆਪ ਆਈਆਂ।
ਅੱਛਾ, ਇਹ ਬੈਲਟਾਂ ਹੀ ਪਾਤੀਆਂ ਉਹਨਾਂ ਨੇ ਉਰੇ।
ਹਾਂ, ਆਪਸ਼ਨ ਹੁੰਦੀ ਆ, ਪੁੱਛਣ ਦੇ ਹੁੰਦੇ ਨੇ ਉਹ ਵੀ ਪਟ ਪਟਾ ਪਾਉਣਾ ਕਿ ਬੈਲਟ ਪਾਉਣੀ ਆ।
ਅੱਛਾ, ਫਿਰ ਤੁਸੀਂ ਜਾਣੀ ਆਪ ਆਈਆਂ ਕਹਿ ਕੇ ਇਹ।
ਹੂੰ, ਆਪ ਆਈਆਂ ਕਹਿ ਕੇ।
ਠੀਕ ਆ, ਵੀ ਜਾਣੀ ਫਲੈਟ ਪੜਾ ਤੁਸੀਂ ਆਪ ਕਿਹਾ ਵੀ ਪਾਉਣਾ ਨਹੀਂ।
ਹਾਂ, ਠੀਕ ਆ ਬੈਲਟਾਂ ਨਾ, ਕੋਈ ਦਿੱਕਤ ਨਹੀਂ।
ਵਧੀਆ ਚੱਲਿਆ, ਕੋਈ ਦਿੱਕਤ ਤਾਂ ਨਹੀਂ ਆਈ? ਨਾਲ ਨੂਲ ਤਾਂ ਨਹੀਂ ਘੁੰਮਦਾ?
ਨਾ ਨਾ ਨਾ, ਬਿਲਕੁਲ ਵੀ ਨਹੀਂ।
ਪਰ ਇੱਕ ਚੀਜ਼ ਦਾ ਇਹਦਾ ਫਾਇਦਾ ਹੈਗਾ ਵੀ ਜਿਵੇਂ ਹਨਾ ਫਲੈਟ ਨੇ ਮਿਸ ਮਾਰਨਾ, ਇਹਨੇ ਮਿਸ ਨਹੀਂ ਮਾਰਨਾ ਹੈਗਾ ਹਨਾ।
ਮਿਸ ਨਹੀਂ ਮਾਰਦਾ, ਨਾ, ਬਿਲਕੁਲ ਨਹੀਂ ਮਿਸ ਮਾਰਦਾ।
ਵੀ ਜੇ ਚਾਹੇ ਬੈਲਟਾਂ ਢਿੱਲੀਆਂ ਵੀ ਹੋਣ, ਉਹ ਫਲੈਟ ਢਿੱਲਾ ਚੱਲਦਾ ਨਹੀਂ, ਇਹਨੇ ਚੱਲਣਾ ਚੱਲੀ ਜਾਣਾ ਹਨਾ।
ਹਾਂ, ਇੱਕ ਨੰਬਰ ਚੱਲਦਾ ਪੂਰਾ ਐਨ।
ਸਰੋਂ ਦੇ ਵੀ ਚਲਾਈਏ ਤੁਸੀਂ ਤਾਂ ਨਾ, ਸਰੋਂ ਦਾ ਕਿੰਨਾ ਕਿੱਲਾ ਵੱਢਿਆ
ਹਾਂ, ਸਰੋਂ ਆਪਣੇ ਕੋਲ ਖਾਸੀ ਸੀ। ਸਰੋਂ ਦੇ ਵੜਤੇ ਆਪਾਂ ਅੱਸੀ ਉੱਸੀ ਦੇ ਗੇੜ ਗੇੜ ਕਿੱਲੇ।
ਇਹਦੇ ਨਾਲੇ?
ਹਾਂ, ਇਹਦੇ ਨਾਲੇ।
ਸਰੋਂ ਦੇ ਵੀ ਟੌਪ ਦੀ ਚੱਲੀ।
ਹਾਂ, ਵਧੀਆ ਚੱਲੀ ਹੈ, ਕਿਉਂਕਿ ਸਰੋਂ ਦੇ ਤੀਹ ਪੈਂਤੀ ਕਿੱਲੇ ਤਾਂ ਆਪਣੇ ਕੋਲੇ ਸੀਗੇ।
ਅੱਛਾ, ਆਪਣੇ ਘਰ ਦੇ ਹੀ।
ਹਾਂ, ਘਰ ਦੇ ਹੀ ਸੀਗੇ, ਬਾਕੀ ਫਿਰ ਜ਼ਿਮੀਂਦਾਰ ਭਰਾਵਾਂ ਦੇ ਵੱਢੇ ਸਾਰਿਆਂ ਦੇ, ਯੂਰੀਆ ਕੋਈ ਇੰਨੀ ਨਹੀਂ ਹੈਗੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਯਾਨੀ ਵਧੀਆ ਰਿਜ਼ਲਟ ਮਿਲਿਆ, ਯਾਨੀ ਬੀ ਐਸ ਫੋਰ ਨੇ ਕੋਈ ਦਿੱਕਤ ਨਹੀਂ ਤਾਂ ਦਿੱਤੀ ਕੋਈ।
ਹਾਂ, ਵਧੀਆ ਐਨ। ਨਹੀਂ, ਕੋਈ ਦਿੱਕਤ ਨਹੀਂ ਸਾਨੂੰ।
ਯਾਰ ਇਹ ਪਤਾ ਨਹੀਂ ਕੀ ਚੱਕਰ ਆ, ਮੇਰੇ ਕੋਲ ਉਹ ਵੀ ਟੌਪ ਵਧੀਆ ਚੱਲਿਆ ਆਪਣੇ ਕੋਲ ਵੀ, ਪਤਾ ਨਹੀਂ ਮੈਂ ਕਈ
ਯਾਰ। ਐ ਚੱਕਰ ਆਏ ਆ ਨਾ, ਕਈ ਬੰਦੇ ਐਂ ਕਰਦੇ ਨੇ ਵੀ ਯੂਰੀਆ ਸਸਤਾ ਮਿਲ ਗਿਆ, ਸਸਤਾ ਪਾ ਲੈਂਦੇ ਨੇ।
ਟੈਂਕੀਆਂ ਵਾਲਾ ਚੱਲਦਾ ਜਿਹੜਾ ਹਨਾ।
ਹਾਂ, ਸਸਤੇ ਵਾਲਾ ਚੱਕਰ 'ਚ ਸਸਤੇ ਵਾਲਾ ਮਰਦਾ ਹੀ ਮਰਦਾ ਫਿਰ ਬੰਦਾ।
ਸਹੀ ਸਹੀ ਗੱਲ ਆ।
ਉਹ ਕਹਿੰਦੇ ਨਹੀਂ ਹੁੰਦੇ ਕਿ ਮਹਿੰਗਾ ਰੋਵੇ ਇੱਕ ਵਾਰ,
ਹਾਂ
ਗਲਤ ਕਹਿ ਕੱਟਦੀ ਵਿੱਚੋਂ, ਸਸਤਾ ਰੋਵੇ ਬਾਰ ਬਾਰ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ ਵਾਰ।
ਨਹੀਂ ਉਹ ਨਹੀਂ ਨਹੀਂ ਹਾਂ ਸਹੀ ਗੱਲ ਆ ਵੀ ਜੇ ਸਸਤਾ ਪਾਉਣਾ ਤਾਂ ਰੋ ਉਹ ਦਿੱਕਤ ਆਈ ਜਾਣੀ, ਰੋਣਾ ਹੀ ਆ ਫਿਰ।
ਰੋਣਾ ਹੀ ਆ ਫਿਰ, ਰੋਣਾ ਹੀ ਆ।
ਪਰ ਮਹਿੰਗਾ ਪਾ ਲਿਆ ਤਾਂ ਫਿਰ ਮੁੜ ਕੇ ਨੀਚੋ ਆ।
ਇਹ ਮਹਿੰਗਾ ਵੀ ਐਡਾ ਕਿੱਡਾ ਕਾ, ਬਾਰਾਂ ਸੌ ਦੀ ਬਾਲਟੀ ਆ ਵੀਹ ਲੀਟਰ ਦੀ ਯਾਰ, ਜਾਣੀ ਐਵਰੇਜ ਹੀ ਕੱਢੀ ਆ ਮੈਂ ਵੀ ਡੀਜ਼ਲ ਦੀ ਇੱਕ ਟੈਂਕੀ ਦੇ ਨਾਲ ਇੱਕ ਬਾਲਟੀ ਖਾ ਜਾਂਦੀ ਸੀਗੀ।
ਕਿੰਨੀਆਂ ਬਾਲਟੀਆਂ ਖਾਂਦੇ ਬਾਈ ਸੀਜ਼ਨ 'ਚ? ਇੱਕ ਬਾਲਟੀ ਖਾਂਦੀ ਹੈ, ਇੱਕੋ ਖਾਂਦੀ ਆ, ਇਹ ਤਾਂ ਸ਼ੋਰ ਆ।
ਹਾਂ, ਇੱਕੋ ਖਾਂਦੀ ਆ। ਹਾਂ,
ਬਾਕੀ ਗੇਅਰ ਨੇ ਦਿੱਤੇ ਪਏ ਨੇ ਯਾਰ ਇਹ ਹੈਂ
ਗੇਅਰ ਦੇ ਨਜ਼ਾਰੇ ਫੁੱਲ ਨੇ, ਗੇਅਰ ਦੇ ਫੁੱਲ ਨੇ।
ਵੀ ਐਂ ਆ ਇਹਦੇ ਇੱਕ ਬ੍ਰੇਕਾਂ ਕਿਵੇਂ ਆ ਤੇਲ 'ਚ ਬ੍ਰੇਕਾਂ ਜਿਹੜੀਆਂ ਕਹਿੰਦੇ
ਬ੍ਰੇਕਾਂ ਦਾ ਪੂਰੀਆਂ ਐਨ ਵਧੀਆ ਨੇ ਯਾਰ, ਬ੍ਰੇਕਾਂ ਫੁੱਲ ਕਾਮਯਾਬ ਨੇ।
ਕਾਮਯਾਬ ਆ ਪੂਰੀਆਂ
ਬਾ ਬੰਦਾ ਇਹਦੇ ਵਿੱਚ ਤੇਲ ਦਾ ਦਿੱਕ ਉਹ ਰੱਖੇ ਧਿਆਨ ਆਪਣਾ, ਤੇਲ ਨਾ ਘਟਣ ਦੇਵੇ ਇਹਦੇ ਵਿੱਚ, ਗੇਅਰ 'ਚ ਵੀ ਕੁਛ ਨਹੀਂ ਹੁੰਦਾ ਹੈਗਾ।
ਲੰਦੀਆਂ ਨੇ। ਹੂੰ ਹੂੰ ਹੂੰ
ਲਾਈਫ ਟਾਈਮ ਦੀ ਗਾਰੰਟੀ ਹੁੰਦੀ ਇੱਕ ਲੇਖੇ ਦੀ, ਕਿਉਂਕਿ ਟੈਪਰ ਤੋਂ ਦੰਦਾ ਗਰਾਰੀ ਹੈ, ਕਿਤੇ ਜਾਂਦੀ ਨਹੀਂ ਹੈਗੀ।
ਸਹੀ ਆ। ਹਾਂ ਨਹੀਂ ਪਹਿਲਾਂ ਮੈਂ ਵੀ ਡਰਦਾ ਤਾ, ਜਦ ਅਸੀਂ ਲੈ ਗਏ ਨਾ ਏਸੀ ਵਾਲੀ ਤਾਂ ਗੇਅਰ ਤੇ ਡਰਦੇ ਤੇ ਅਸੀਂ ਵੀ ਵੀ ਨਹੀਂ ਯਾਰ ਗੇਅਰ ਐਡਾ ਗੇਅਰ ਆ ਨਾ, ਜੇ ਕੋਈ ਦਿੱਕਤ ਫਿੱਕਤ ਆ ਗਈ ਤਾਂ ਸੀਜ਼ਨ ਦੇ ਵਿੱਚ ਖਰਾਬ ਹੋ ਗਿਆ ਤਾਂ ਕੀ ਕਰਾਂਗੇ।
ਹਾਂ ਹਾਂ
ਪਰ ਇੱਕ ਦਿਨ ਅਸੀਂ ਦੇਖਿਆ ਟਾਪਾ ਜਿਹਾ ਪੱਟ ਕੇ ਆਇਆ ਕੱਖ ਨਹੀਂ ਵਿੱਚ, ਉਹੀ ਗੇਅਰ ਆ, ਉਹੀ ਗੇਅਰ ਦੇ ਵਿੱਚ ਗਰਾਰੀ ਆ ਜਿਹੜੀ ਪੰਜਵੇਂ ਵਾਲੀ ਹੈ ਨਾ, ਉਹਦੇ ਵਿੱਚੇ ਪਈ ਹੋਈ ਆ।
ਹਾਂ ਹੂੰ
ਪੰਜਵਾਂ ਛੇਵਾਂ ਗੇਅਰ ਜਿੰਨੇ ਵੀ ਗੇਅਰ ਲਾਏ ਆ ਇੱਕੋ ਟਾਪੇ ਦੇ ਵਿੱਚ ਗੇਅਰ ਪਾਇਆ ਹੋਇਆ, ਨਹੀਂ ਹੈਗਾ ਵੀ ਲੱਗ ਆ।
ਹੂੰ
ਬਾਕੀ ਇਹਦੇ ਡਾਇਰੈਕਸ਼ਨਾਂ ਵੀ ਬਾਈ ਬੜੀਆਂ ਦੂਜੀ ਨਾਲੋਂ ਹਨਾ, ਤਾਂ ਹੀ ਭੱਜਦੀ ਵੀ ਤਾਂ ਹੀ ਜ਼ਿਆਦੇ ਆ।
ਪ੍ਰੋਡਕਸ਼ਨ ਬੜੀਆਂ ਇਹਦੀਆਂ। ਹਾਂ, ਭੱਜਦੀ ਵੱਧਾ।
ਇਹ ਪੁਲੀ ਤਾਂ ਨਹੀਂ ਚੇਂਜ ਕਰੀ ਵੀ ਜਿਵੇਂ ਕੰਪਨੀ ਕੰਪਨੀ ਚੋਂ ਆਏ ਆ, ਇੱਕੋ ਉਹੀ ਪੁਲੀ ਆ ਉਰੇ ਆ ਗਏ।
ਨਾ ਨਾ ਨਾ, ਕੋਈ ਕੋਈ ਪੁਲੀ ਨਹੀਂ ਚੇਂਜ ਕਰੀ ਹੈਗੀ ਅਸੀਂ। ਇੱਕਣੀ ਰੋਡ ਸਪੀਡ ਵਾਧੂ ਹੈ ਯਾਰ, ਕੋਈ ਬਦਲਣ ਵਾਲੀ ਚੀਜ਼ ਗੱਲ ਹੈ ਨਹੀਂ ਐਡੀ, ਸਾਨੂੰ ਤਾਂ ਕੋਈ ਲੱਗੀ ਨਹੀਂ ਹੈਗੀ, ਵਧੀਆ ਚੱਲਦੀ ਹੈ, ਵਧੀਆ ਸਪੀਡ ਹੈ ਰੋਡ ਵਾਲੀ।
ਠੀਕ ਹੈ ਠੀਕ ਹੈ। ਹੂੰ ਹੂੰ
ਹੂੰ
ਬਾਕੀ ਹੈ ਮੁੰਡਾ ਸ਼ੌਂਕੀ ਆ ਬਾਈ, ਹਲ ਦੇਖ ਲਓ ਤੁਸੀਂ। ਇਹ ਬਾਈ ਮੈਂ ਕਹਿੰਦਾ ਤੇ ਬਾਹਰ ਬੂਰ ਜਾ ਕੇ ਘੁੰਮਦਾ ਰਹਿਣਾ, ਉਹ ਚੀਜ਼ਾਂ ਦੇਖ ਕੇ ਇੱਧਰ ਵੀ
ਹਾਂ, ਕਿਉਂ ਆਪਾਂ ਟਰੈਕਟਰ ਲੈਂਦਾ ਸੀ ਛਪੰਜਾ ਦੀ, ਬੜਾ ਛਪੰਜਾ ਦੀ ਟਰੈਕਟਰ ਲਿੱਤਾ ਸੀ ਆਪਾਂ ਫੋਰ ਵੀਲ, ਉਹਦੇ ਵਾਸਤੇ ਹਲ ਬਣਾਉਣੇ।
ਹੈਂ। ਅੱਛਾ, ਨਿਊ ਹਾਲੈਂਡ ਸ਼ੌਕੀਨ ਆ ਯਾਰ, ਨਿਊ ਹਾਲੈਂਡ ਰੱਖਦਾ ਨਾ।
ਹਾਂ, ਹਾਲੈਂਡ ਹਾਲੈਂਡ ਯਾਰ।
ਸਹੀ ਗੱਲ ਆ। ਇਹ ਗਿੱਲ ਗਿੱਲ ਦੇ ਗਿੱਲ ਜਨੇਰ।
ਇਹ ਗਿੱਲ ਅਜਨੇਰ, ਵਿਸ਼ਾਲ ਜੀ ਦਾ ਮੁੰਡਾ ਬਣਾਉਂਦਾ ਅਜਨੇਰ ਪਿੰਡ ਦੇ ਵਿੱਚ, ਜ਼ਿਮੀਂਦਾਰ ਭਰਾ ਉਹ ਵੀ, ਵਧੀਆ ਕੰਮ ਆ ਪੂਰਾ ਇੱਕ ਨੰਬਰ ਉਹਦਾ ਹਲਾਂ ਦਾ ਵੀ।
ਠੀਕ ਠੀਕ ਆ। ਇਹ ਮਤਲਬ ਪੰਦਰਾਂ ਹੈ
ਇਹ ਉੱਨੀ ਹਲ ਨੇ,
ਉੱਨੀ।
ਉੱਨੀ ਹਲ ਨੇ, ਉੱਨੀ ਹਾਈਡ੍ਰੋਲਿਕ ਨੇ ਜੱਕ ਤਵੀਆਂ ਵੀ ਉਹਦੀ ਵੀਰ ਦੀਆਂ ਬਣਾਈਆਂ ਹੋਈਆਂ ਨੇ।
ਵਾਹ ਜੀ ਵਾਹ। ਹਾਈਡਰੋਲਿਕ ਆ ਤਵੀਆਂ ਵੀ ਵਧੀਆ ਸਮਾਨ ਬਣਾਉਂਦਾ ਹੈ ਗਿੱਲ ਜਨੇਰ।
ਹਾਂ, ਐਨ ਪੂਰਾ ਇੱਕ ਨੰਬਰ ਗਿੱਲ ਅਜਨੇਰ।
ਸਹੀ ਗੱਲ ਆ। ਮੈਂ ਮੈਂ ਕਹਿੰਦਾ ਧੂੜੇ ਕੱਢੀ ਪਈ ਆ ਤਵੀਆਂ ਵਾਲੀ ਦੇ ਕਿ ਤਵੀਆਂ ਕਿੰਨੀਆਂ?
ਤਵੀਆਂ ਇਹ ਅਠਾਈ ਨੇ ਚੌ ਚੌ ਦਾ।
ਵਾਹ ਜੀ ਵਾਹ।
ਤੇ ਇੱਕ ਇਹਦੇ ਵਿੱਚ ਫਰਕ ਡਿਫਰੈਂਸ ਇਹਦੇ ਗੱਲ ਦਾ, ਜਿਹੜੇ ਸੰਗਰੀ ਵਾਲੀਆਂ ਬਣਦੀਆਂ ਜਾਂ ਕੋਈ ਹੋਰ ਬਣਦੀਆਂ, ਉੱਥੇ ਇੱਥੇ ਉਹ ਲੱਗੇ ਹੁੰਦੇ ਨੇ ਟੌਪ ਲਿੰਕਾਂ, ਇਹਦੇ ਜੈਕ ਲੱਗੇ ਹੋਏ ਨੇ ਹਾਈਡ੍ਰੋਲਿਕ।
ਹੂੰ ਹੂੰ ਅੱਛਾ ਅੱਛਾ, ਟੌਪ ਲਿੰਕ ਲਾ ਕੇ ਵੀ ਛੋਟੀ ਬੜੀ ਕਰਨੀ ਹੈ ਜਿਵੇਂ,
ਜਿੰਨ ਹਾਂ, ਜਿੰਨੀ ਕੁ ਲੋੜ ਆ ਆਪਣੀ ਉਨੀ ਕੁ ਐਡਜਸਟਮੈਂਟ ਕਰ ਲਾ, ਥੱਲੇ ਉਤਰਨ ਦੀ ਲੋੜ ਨਹੀਂ ਪੈਂਦੀ ਹੈਗੀ।
ਥੱਲੇ ਉਤਰਨ ਦੀ ਲੋੜ ਨਹੀਂ ਪੈਂਦੀ। ਇਹ ਤਾਂ ਬਾਈ ਬਾਹਰਲੀ ਟੈਕਨੋਲੋਜੀ ਹੈ, ਜਿਵੇਂ ਆਪਾਂ ਦੇਖਦੇ ਆ ਨਾ ਬਾਹਰ ਚੱਲਦੀਆਂ ਬੜੇ ਬੜੇ ਟਰੈਕਟਰਾਂ ਦੇ ਮਗਰ ਉੱਕਣੇ ਚੱਲਦੀਆਂ ਹਨਾ।
ਹਾਂ, ਕਿਉਂਕਿ ਜੇ ਇੱਥੇ ਟੌਪ ਲਿੰਕ ਲਾਉਣੇ ਆ ਤਾਂ ਆਪਾਂ ਨੂੰ ਉਹ ਚੱਕਣਾ ਪੈਂਦਾ ਨਾਲ ਚਾਬੀ ਪਾਣਾ, ਟਾਇਟ ਕਰਨ ਨੂੰ, ਢਿੱਲੀ ਕਰਨ ਨੂੰ, ਦੇਖ ਕੇ ਜ਼ਮੀਨ ਜਿਵੇਂ ਰੇਤਲੀ ਜ਼ਮੀਨ ਹੁੰਦੀ ਹੈ, ਕਈ ਵਾਰ ਡਾਕਰ ਹੁੰਦੀ ਜ਼ਿਆਦਾ ਕੈੜੀ ਹੈ, ਇਹਦੇ ਨਾਲ ਆਪਣੇ ਹਾਈਡ੍ਰੋਲਿਕ ਪਾਈਪ ਲੱਗੇ ਹੋਏ ਨੇ, ਜਿੰਨੀ ਲੋੜ ਆ ਉਨੀ ਐਡਜਸਟਮੈਂਟ ਕਰ ਲਾ, ਖੋਲ੍ਹ ਲਾ।
ਹੂੰ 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 ਸਹੀ ਗੱਲ ਆ।
ਮਗਰ ਵੀ ਜੈਕ ਆ, ਮੂਹਰੇ ਵੀ ਜੈਕ ਆ, ਦੋਨਾਂ 'ਚ ਐਡਜਸਟਮੈਂਟ ਆ।
ਯਾਰ ਪੱਟਦੀਆਂ ਪੂਰਾ ਫਿਰ।
ਪੂਰਾ ਪੂਰਾ ਫੁੱਲ ਸੁੱਕੇ ਖੇਤ ਵਾਏ ਨੇ ਆਪਾਂ ਸਾਰੀ, ਕਣਕ ਵਾਲੇ ਵੱਢ ਕੋਈ ਰੋਣੀ ਨਹੀਂ ਲਾਈ ਹੈਗੀ।
ਹਾਂ ਹਾਂ
ਸੱਤਰ ਅੱਸੀ ਕਿੱਲਿਆਂ ਦਾ ਗੇੜ ਹੈਗਾ ਜੀ ਕਣਕ ਦਾ ਆਪਣੇ ਕੋਲ, ਸਾਰੇ ਸੁੱਕੇ ਖੇਤ ਪੱਟੇ ਨੇ, ਐ ਨਜ਼ਾਰਾ ਫੁੱਲ।
ਹਾਂ, ਨਜ਼ਾਰਾ ਲਿਆ ਤਾ।
ਖੇਤ ਵੀ ਜਮਾਂ ਹੀ ਬਰੀਕ ਬਣੇ ਆ, ਕੋਈ ਐ ਨਹੀਂ, ਖੇਤ ਵੀ ਐਨ ਬਰੀਕ ਬਣਿਆ ਪੂਰੇ, ਕੋਈ ਪੱਥਰ ਪੁੱਥਰ ਕੋਈ ਡਲਾ ਨਹੀਂ ਬਣਿਆ ਵਿੱਚ।
ਬਾਕੀ ਹੈਂ ਠੀਕ ਹੈ ਠੀਕ ਹੈ। ਬਾਕੀ ਇਧਰ ਖੜੀ ਹੈ ਤੂੜੀ ਵਾਲੀ ਚੈਨੀ ਦੀ। ਕਿਹੜੀ ਇਹ ਚੈਨੀ?
ਚਾਨੀ ਦੀ ਚਾਨੀ।
ਚਾਨੀ। ਇਹ ਹੈਗੀ ਹੈ ਸੇਲ। ਜੇ ਕਿਸੇ ਮੇਰੇ ਵੀਰ ਨੇ ਨਾ ਤੂੜੀ ਵਾਲੀ ਮਸ਼ੀਨ ਦਾ ਕੋਈ ਚਾਹਵਾਨ ਹੋਵੇ। ਕਿੰਨਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਸੋਲਾਂ ਮਾਡਲ ਦਾ ਇੱਥੇ ਲੱਗਿਆ, ਉਸ ਸਟਿੱਕਰ ਆ ਲੱਗਿਆ ਹੋਇਆ।
ਦੋ ਹਜ਼ਾਰ ਸੋਲਾਂ ਮਾਡਲ ਆ ਹਨਾ।
ਹਾਂ, ਆਪਾਂ ਨਵੀਂ ਲਈ ਸੀ ਜਦੋਂ।
ਠੀਕ ਹੈ ਠੀਕ ਹੈ, ਬਹੁਤ ਮਸ਼ੀਨ ਸਾਫ਼ ਆ, ਕਿਤੇ ਗਲੀ ਗੁਲੀ ਨਹੀਂ ਹੋਈ।
ਮਸ਼ੀਨ ਵਧੀਆ ਪੂਰੀ ਆ।
ਬਾਕੀ ਇਹਨਾਂ ਕੋਲ ਸਾਂਭ ਆ ਬਾਈ, ਉਹ ਸ਼ੈੱਡ ਮਗਰ ਸੰਦਾਂ ਦਾ ਹੀ ਆ ਸਾਰਾ ਉਹ।
ਇਹ ਤਾਂ ਹੁਣ ਸੀਨ ਰੱਖ ਕੇ ਬਾਹਰ ਖੜੀ ਆ, ਨਹੀਂ ਤਾਂ ਅਸੀਂ ਧੋ ਕੇ ਲਾ ਦਿੰਦੇ ਅੰਦਰ, ਨਹੀਂ ਤਾਂ ਫਿਰ ਮਾਰ ਕੇ ਡੀਜ਼ਲ ਡੂਜ਼ਲ ਐ।
ਆਹੋ ਸੀ ਹੁਣ ਸਾਫ਼ ਸਫਾਈਆ ਕਰਕੇ ਲੱਗੂ ਹਜੇ ਅੰਦਰ। ਹੂੰ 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 ਸੋਲਾਂ ਮਾਡਲ ਆ ਨਾ।
ਸੋਲਾਂ ਮਾਡਲ ਦਾ।
ਠੀਕ ਆ ਠੀਕ ਆ।
ਹੂੰ ਟਰਾਲੀ ਇਹਨੇ ਬਣਾਤੀ ਸਵਾ ਕੁ ਤਿੰਨ ਸੌ ਦੇ ਗੇੜ।
ਕਿੰਨੀ ਟਰਾਲੀ ਬਣਾਈ ਇਹਨੇ ਐਤਕੀ? ਸਵਾ ਤਿੰਨ ਸੌ ਟਰਾਲੀ ਬਣਾ ਕੇ ਬਾਈ ਮਸ਼ੀਨ ਖੜੀ ਆ ਨਾ।
ਹੂੰ
ਜੇ ਕੋਈ ਮੇਰਾ ਵੀਰ ਹੋਵੇ ਚਾਹਵਾਨ ਇਹਦਾ, ਲੈਣਾ ਕੀ ਕੁਛ ਇਹਦਾ ਹੁਣ ਦੱਸ, ਉਹ ਵੀ ਦੱਸ ਦੇ।
ਇਹਦੀ ਡਿਮਾਂਡ ਆਪਣੀ ਦੋ ਪੰਦਰਾਂ ਦੀ ਆ।
ਦੋ ਪੰਦਰਾਂ ਦੀ, ਦੋ ਪੰਦਰਾਂ ਡਿਮਾਂਡ ਆ।
ਹਾਂ, ਡਿਮਾਂਡ।
ਬਾਕੀ ਮੌਕੇ ਤੇ ਹਨਾ ਜੋ ਵੀ ਮਾਣ ਤਾਣ ਜਿੱਥੇ ਤੇ ਦੂਰ ਨੇੜੇ ਦਾ ਦੇਖ ਕੇ ਬੰਦਾ ਵੀਰ ਉਹ ਆਪਾਂ ਕਰਾ ਦਾਂਗੇ। ਹੋਰ ਅੰਕਲ ਜੀ?
ਬਸ ਠੀਕ ਆ ਭਾਈ।
ਹੂੰ ਹੁਣ ਨਵੀਂ ਤੂੜੀ ਵਾਲੀ ਵੀ ਨਵੀਂ ਲਿਆਉਂਗੇ ਮੈਨੂੰ ਲੱਗਦਾ, ਕਰਤਾਰ ਦੀ ਉਹ ਲਿਆਉਂਗੇ ਹੁਣ।
ਨਵੀਂ ਦੀ ਸਲਾਹ ਹੈ, ਕਰਤਾਰ ਦੀ ਲਿਆਉਣ ਦੀ ਸਲਾਹ ਹੈ।
ਹੈਂ
ਹਾਂ, ਕਰਤਾਰ ਦਾ ਝੜਕਾ ਦੇਖਣਾ ਮੈਂ, ਤੂੜੀ ਵਾਲੀ ਦਾ ਵੀ ਦੇਖਣਾ ਕਰਤਾਰ
ਹਾਂ
ਨਹੀਂ ਵਧੀਆ ਸਾ ਤੂੜੀ ਵਾਲੀ ਵਧੀਆ ਚੱਲਦੀ।
ਦਾ।
ਇੱਧਰ ਲੈ ਗਿਆ ਆਪਣਾ ਮੁੰਡਾ ਮੋਗੇ ਕਨੀ,
ਹਾਂ ਵੀ
ਅੱਛਾ,
ਕੋਈ ਟਰੈਕਟਰ ਵੀ ਲੈ ਗਿਆ ਕਰਤਾਰ ਦਾ ਹੀ ਔਰ ਤੂੜੀ ਵਾਲੀ ਵੀ ਲੈ ਗਿਆ।
ਇਹ ਤੂੜੀ ਵਾਲੀ ਕਰਤਾਰ ਦੀ ਵਧੀਆ ਚੱਲਦੀ ਇਹਨਾਂ ਦੀ।
ਟਰੈਕਟਰ ਵੀ ਬਹੁਤ ਵਧੀਆ ਚੱਲਦਾ।
ਟਰੈਕਟਰ ਤੇ ਹੋਰ
ਟਰੈਕਟਰ ਦਾ ਹੀ ਦੇਖਿਆ ਤੇਰੇ ਵਾਲੇ ਜਿਹੜਾ ਤੇਰੇ ਕੋਲ ਚੱਲਦਾ ਉੱਥੇ ਚਾਰ ਤੇ।
ਮੇਰੇ ਕੋਲ ਵੀ ਚੱਲਦਾ। ਮੈਂ ਤੂੜੀ ਵਾਲੀ ਦੇ ਦੇਖਣ ਉਨਾਹਠ ਛੱਤੀ ਟਰੈਕਟਰ, ਉਹ ਬੰਦਾ ਜਿਹੜੇ ਹਿਸਾਬ ਨਾਲ ਤੀਹ ਤੀਹ ਟਰਾਲੀਆਂ ਕੱਢਦਾ, ਉਹ ਮਸ਼ੀਨ ਨੂੰ ਪਤਾ ਹੀ ਨਹੀਂ ਲੱਗਦਾ।
ਹਾਂ, ਅੱਛਾ।
ਐਡੇ ਐਡੇ ਗਰੇ ਆ ਵਿੱਚ ਨੂੰ ਜਾਂਦਾ, ਟਰੈਕਟਰ ਨੂੰ ਜਮੇ ਹੀ ਨਹੀਂ ਪਤਾ ਲੱਗਦਾ।
ਹੂੰ
ਬਾਕੀ ਰਿਪੇਅਰ ਕਰ, ਦੂਈ ਰਿਪੇਅਰ ਕਰ ਲਈ।
ਨਹੀਂ, ਉਹ ਵੀ ਰਹਿੰਦੀ, ਉਹ ਵੀ ਕਰਨੀ ਆ, ਕਰ ਦਾਂਗੇ ਨਾਲੇ ਹੁਣ ਉਹ ਵੀ ਇਹਦਾ ਨਿਬੇੜ ਕੇ।
ਅੱਛਾ ਇਹ ਫੋਰਮੈਨ ਇਹੀ ਰੱਖਿਆ ਇੱਕੇ।
ਇੱਕ ਹੋਰ ਮੈਂ ਰੱਖਿਆ ਦੋਹਾਂ ਤੇ।
ਉਹ ਠੀਕ ਆ, ਬਹੁਤ ਬਹੁਤਿਆਂ ਦਾ ਕੀ ਫਾਇਦਾ, ਮੱਕੀ ਕਿਹੜਾ ਰਾਤ ਨੂੰ ਚੱਲਣੀ, ਦਿਨ ਦਿਨ ਮਸ਼ੀਨ ਚੱਲਣੀ ਆ।
ਹਾਂ। ਹੂੰ ਨਾ ਨਾ ਦਿਨ ਚੱਲਣੀ ਨਾਲੇ ਦੋਏ ਫੋਰਮੈਨ ਨੇ ਮੰਨ ਲਓ, ਦੋਏ ਬੰਦੇ ਵਧੀਆ ਨੇ ਪੂਰੇ ਕਾਇਮ ਨੇ ਚਲਾਉਣ ਨੂੰ।
ਨਾ ਠੀਕ ਆ, ਪੁਰਾਣੇ ਬੰਦੇ ਆ ਨਾਲੇ, ਬੰਦੇ ਦਾ ਪਤਾ ਲੱਗ ਜਾਂਦਾ ਕੰਮ ਕਰਦੇ ਹੀ।
ਹੂੰ
ਉਹਦੇ ਪਰ ਟੋਕਰੀ ਪਰ ਇੱਕ ਇਹਦੇ ਵਿੱਚ ਹੀ ਛੱਡਿਆ ਕਰਨਾ।
ਅੱਛਾ ਮੰਨ ਲਓ ਟੋਕਰੀ ਤੇ ਚਲਾਉਣੀ ਆ, ਉਹਦੇ ਮੂਹਰੇ ਕਟਰ ਨੇ, ਇੱਕ ਮੂਹਰੇ ਕਟਰ ਆ।
ਇੱਕ ਮੂਹਰੇ ਕਟਰ। ਹਾਂ, ਬਾਕੀ ਐ ਕਿਸੇ ਦੀ ਮੂੰਗੀ ਮੰਗੀ ਹੋਈ, ਮੂੰਗੀ ਮੰਗੀ ਵੱਢ ਦਿਆ ਕਰੀ ਉਹਦੇ ਨਾਲ, ਤੂਈ ਨਾਲ।
ਠੀਕ ਆ ਠੀਕ ਆ। ਹੈਗੀ ਆ ਮੂੰਗੀ ਐ ਤਾਂ।
ਮੂੰਗੀ ਹੈਗੀ ਆ, ਹਾਂ, ਕਾਫੀ ਬੀਜਾਂ ਦਾ ਮੂੰਗੀ ਦੀ।
ਹੂੰ ਹੂੰ ਲੋਕਲ ਹੀ ਲਾਉਣੇ ਸੀ, ਬਾਹਰ ਬੂਰ ਨਹੀਂ ਜਾਂਦੇ ਹਨਾ।
ਨਾ, ਲੋਕਲ ਹੀ ਠੀਕ ਹੈ, ਬਾਹਰ ਬੂਰ ਨਹੀਂ ਨਹੀਂ, ਇੱਥੇ
ਦਿਖਾ ਦਈਏ ਝੂਟਾ ਪਾ ਤੁਹਾਨੂੰ ਬਾਹਰ ਦਾ ਕਾਂ ਨੂੰ।
ਤਾਵੇਂ ਤਾਂ ਬੰਦੇ ਅਸੀਂ।
ਇੱਥੇ ਹੀ ਵਧੀਆ।
ਸਹੀ ਗੱਲ ਆ, ਦੋ ਤੌਰੇ ਆ ਬਾਕੀ ਬਾਹਰੇ ਆ ਨਾ।
ਹੂੰ
ਫੋਰ ਬਾਈ ਫੋਰ ਨਹੀਂ ਲਾਇਆ ਇਹਨੂੰ, ਕਣਕੇ ਦਾ ਵੈਸੇ ਲੋੜ ਹੀ ਨਹੀਂ ਹਨਾ।
ਕਣਕ ਦਾ ਲੋੜ ਨਹੀਂ, ਹੁਣ ਲਾਵਾਂਗੇ ਬਸ ਕੱਲ੍ਹ ਨੂੰ ਫਿੱਟ ਕਰਾਂਗੇ, ਅੱਜ ਕਰਤੀ।
ਠੀਕ ਚੱਲ ਤੈਨੂੰ ਫੋਰ ਬਾਈ ਕੰਪਨੀ ਚ ਲਵਾ, ਇਹ ਕੰਪਨੀ ਦਾ ਫਾਇਦਾ ਬਾਈ ਲੱਗੇ ਹੋਏ ਦਾ। ਇੱਕ ਚੀਜ਼ ਦੇਖੀ ਆ ਮੈਂ, ਅਸੀਂ ਇੱਕ ਮਸ਼ੀਨ ਦੇ ਬਾਹਰ ਤੇ ਲਵਾਇਆ, ਵੱਢ ਟੁੱਕ ਥੱਲੇ ਐਂਗਲਾਂ ਉਂਗਲਾਂ ਸਾਰੀਆਂ ਵੱਢ ਕੇ ਸਿੱਟ ਗਿਆ ਉਹ।
ਹਾਂ, ਕੰਪਨੀ ਫਿੱਟੜ ਲਵਾਏ। ਹਾਂ, ਇਹ ਤਾਂ ਹੈ।
ਪਹਿਲਾਂ ਅਸੀਂ ਉਹਨੂੰ ਕਰਾਉਣ ਨੂੰ ਫਿਰਦੇ ਤੇ, ਫੇਰ ਮਹਾ ਕਾਹਨੂੰ ਕਹਿੰਦੇ ਘੋੜੇ 'ਚ ਫਾਇਦਾ ਹੈ।
ਅੱਛਾ ਜੀ। ਨਹੀਂ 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 ਉਹ ਸੂਤ ਨਹੀਂ ਤਾਂ ਆਉਣਾ ਅੰਕਲ ਫੇ।
ਹਾਂ, ਫੇਰ ਲੋੜ ਨਹੀਂ।
ਮੱਕੀ ਦਾ ਸੀਜ਼ਨ ਆ ਨਾ, ਮੈਂ ਥੋੜੀ ਜਿਹੀ ਮਸ਼ੀਨ ਚੰਗੀ ਉਹ ਭਾਲਦੀ ਆ ਮੱਕੀ ਤਾਂ।
ਮੈਂ ਫਿਰ ਇੱਕ ਸੀਜ਼ਨ ਤਾਂ ਆਪਾਂ ਇਹਦੇ ਫੋਰਮੈਨੇ ਬਣਾਂਗੇ।
ਹੂੰ
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਬਣ ਜਾਣਾ ਬਣ ਜਾਣਾ।
ਨਹੀਂ, ਉਹਦੇ ਪਰ ਜੇ ਉਹਦੇ ਕੋਲ ਗੜਾ ਘੋੜਾ ਕਰਦੇ।
ਉਹ ਤਾਂ ਬਣਨਾ ਹੀ ਪੈਣਾ ਤਾਂ ਵੇ, ਇੰਨਾ ਕੁ ਤਾਂ ਵੇ ਚ ਮੰਗਦੀ ਆ।
ਫੇਰ
ਬਾਕੀ ਮੱਕੀ ਦੇ ਐਂ ਸੁੱਕੇ ਖਰੋੜ ਭੰਨਣੇ ਕਿਹੜਾ ਸੌਖੇ ਆ। ਆ ਤੁਸੀਂ ਦੇਖ ਹੀ ਲੈਣਾ ਵਿੱਚ ਤੇ ਹਜੇ ਦੂਰ ਜਿਹੜਾ ਥੱਬੇ। ਅੱਛਾ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਲੈਣਾ ਮਸ਼ੀਨ ਦਾ, ਤੂੜੀ ਵਾਲੀ ਦਾ।
ਹਾਂ, ਦੋ ਪੰਦਰਾਂ ਡਿਮਾਂਡ ਆ ਬਾਕੀ।
ਦੱਸਿਓ ਬਾਈ ਜੇ ਕੋਈ ਹੋਇਆ।
ਬਾਕੀ ਐਂ ਕੋਈ ਦੂਰੋਂ ਨੇੜੇ ਆ, ਉਹਦੀ ਉਹੋ ਜਿਹੀ ਡਿਮਾਂਡ ਤਾਂ ਕਰ ਦਾਂਗੇ, ਐਡੀ ਵੀ ਕੋਈ ਗੱਲ ਨਹੀਂ ਹੈ।
ਹਾਂ, ਮਾਣ ਤਾਣ ਉਹਦਾ ਕਰੀ ਜਾਗਾ ਜੇ ਕੋਈ ਬੰਦਾ ਆਇਆ ਨਾ ਆਪਣਾ।
ਜ਼ਰੂਰ ਆਵਾਂਗੇ ਜ਼ਰੂਰ।
ਚੱਲ ਠੀਕ ਹੈ ਸ਼ਗਨ ਬਾਈ, ਓਕੇ ਬਾਈ।
ਓਕੇ ਜੀ, ਧੰਨਵਾਦ।
ਅੱਜ ਤੁਹਾਨੂੰ ਨਾ ਕਰਤਾਰ ਦੋ ਹਜ਼ਾਰ ਚੌਵੀ ਮਾਡਲ B S four engine ਨਾਲ ਬਾਈ ਨੇ ਨਾ ਦੱਸਿਆ ਜਿਵੇਂ ਵੀ ਕੀ ਕੀ ਸਮੱਸਿਆ ਆਈ, ਕੀ ਨਹੀਂ ਆਈ, ਸਾਰੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰੀ ਆ। ਬਾਕੀ ਹੋਰ ਵੀ ਆਪਾਂ ਕਰਾਂਗੇ ਜਾ ਕੇ, ਜਿਵੇਂ ਹਨਾ ਚੰਗੀਆਂ ਚੰਗੀਆਂ ਕੰਪਨੀਆਂ ਜਿਹੜੀਆਂ ਆਪਾਂ ਵੱਡੀਆਂ ਕੰਪਨੀਆਂ ਕਹਿ ਦਈਏ, ਉਹਨਾਂ ਦੀ ਮਸ਼ੀਨਾਂ ਵਾਸਤੇ ਹੁਣ ਗੱਲਬਾਤ ਕਰਿਆ ਕਰਾਂਗੇ ਇੱਕਣੇ ਹਨਾ ਪੰਜ ਸੱਤ ਜ਼ਿਮੀਂਦਾਰਾਂ ਨਾਲ ਵੀ ਰਿਜ਼ਲਟ ਆ ਜਿਹੜਾ ਬੀ ਐਸ ਫੋਰ ਦਾ ਕੀ ਕਹਿੰਦਾ, ਕਿਹਨੂੰ ਕਿਆ ਦਿੱਕਤ ਆਈ ਆ ਜਾਂ ਨਹੀਂ ਆਈ ਹੈ ਨਾ। ਕਿਉਂ ਆਏ ਆ ਵੀ ਅੱਗੇ ਜਿਹੜੇ ਨਵੇਂ ਮੇਰੇ ਵੀਰ ਕੰਬਾਈਨਾਂ ਵਾਲੇ ਇਹਦੇ ਵਿੱਚ ਫੋਨ ਬਾਈ ਬਹੁਤ ਜ਼ਿਆਦਾ ਆਉਂਦੇ ਆ ਇਹ ਚੀਜ਼ ਦੇ, ਬਾਈ ਬੀ ਐਸ ਫੋਰ ਇੰਜਣ ਕਾਮਯਾਬ ਹੋਇਆ ਕਿ ਨਹੀਂ ਹੋਇਆ, ਕਿਵੇਂ ਕਰੀਏ। ਪਰ ਬਾਈ ਆਏ ਆ ਹਨਾ, ਆਪਾਂ ਚਲਾਇਆ, ਆਪਾਂ ਨੂੰ ਤਾਂ ਹਜੇ ਤੱਕ ਕੋਈ ਇੱਕ ਪੈਸੇ ਦੀ ਦਿੱਕਤ ਆਈ ਨਹੀਂ। ਜਿਵੇਂ ਬਾਈ ਨੇ ਦੱਸਿਆ ਵੀ ਯੂਰੀਆ ਹਨਾ ਗਲਫ ਦਾ ਲੈ ਲੈਣ ਦਾ ਹੀ ਪਾਓ, ਓਰੀਜਨਲ ਪਾਓ, ਫਿਰ ਕੋਈ ਦਿੱਕਤ ਨਹੀਂ ਚੀਜ਼ ਤੇ ਨਾ। ਬਹੁਤ ਨਵੇਂ ਬਾਈ ਜਿਹੜੇ ਆਪਣੇ ਕਹਿੰਦੇ ਆ ਕੰਬਾਈਨ ਲੈਣ ਵਾਸਤੇ, ਤਾਂ ਉਹ ਬੜੇ ਚੱਕਰਾਂ 'ਚ ਪੈਂਦੇ ਆ ਬੀ ਐਸ ਫੋਰ ਦੇ। ਚਲੋ ਜੇ ਕਿਸੇ ਦੇ ਦੁੱਖ ਲਿਖਿਆ ਨਾ ਕਰਮਾਂ ਦੇ ਵਿੱਚ, ਬ੍ਰੇਕ ਡਾਊਨ ਖੜਨਾ ਹੈ ਨਾ ਸੀਜ਼ਨ ਦੇ ਵਿੱਚ, ਉਹ ਤਾਂ ਮਾਲਕ ਦੇ ਹੱਥ ਆ। ਬਾਕੀ ਐ ਵੀ ਆਪਾਂ ਚਲਾਇਆ, ਦਿੱਕਤ ਕੋਈ ਨਹੀਂ ਆਈ, ਬਾਈ ਨੇ ਵੀ ਦੱਸਿਆ ਆਪਾਂ ਨੂੰ, ਸ਼ਗਨ ਨੇ ਹਨਾ ਵੀਰ ਨੇ। ਚਲੋ ਠੀਕ ਹੈ ਬਾਈ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।